ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ ਦੇ ਵਿੱਚੋਂ। ਬਾਈ ਪ੍ਰਦੀਪ ਦੇ ਘਰੇ ਇਹ ਵੀਡੀਓ ਬਣਾ ਰਹੇ ਆ। ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਬਹੁਤ ਸਾਰੇ ਪਸ਼ੂ, ਬਹੁਤ ਸਾਰੀਆਂ ਗਾਵਾਂ ਇੱਥੇ ਵਿਕਰੀ ਵਾਲੀਆਂ ਮੌਜੂਦ ਹੈ। ਨਗ, ਕਿਉਂਕਿ ਵੀਡੀਓ ਇੱਕ ਇਨਫੋਰਮੇਸ਼ਨ ਹੁੰਦੀ ਹੈ ਵੀ ਪਸ਼ੂ ਇੱਥੇ ਵਿਕਾਊ ਹੈ, ਵਿਕਰੀ ਵਾਲੇ ਆਏ ਵੇ ਆ, ਤਾਂ ਅਸੀਂ ਲਿਮਟਿਡ ਹੀ ਤੁਹਾਨੂੰ ਦਿਖਾਉਣੇ ਆ ਇਸ ਵੀਡੀਓ ਦੌਰਾਨ ਵੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਥੇ ਤੁਸੀਂ ਜਦੋਂ ਪਹੁੰਚੋਗੇ ਨਗ ਇੰਨੇ ਹੋਣਗੇ ਵੀ ਤੁਹਾਨੂੰ ਇੱਕ ਅੱਧਾ ਪਸ਼ੂ ਜਿੰਨੇ ਵੀ ਤੁਸੀਂ ਲੈਣੇ, ਇੱਕ ਖਰੀਦਣਾ, ਦੋ ਖਰੀਦਣੇ, ਪਸੰਦ ਜ਼ਰੂਰ ਆ ਜਾਣਗੇ, ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚੋਂ ਪਸ਼ੂ ਆਪਦੀ ਚੁਆਇਸ ਦਾ ਕੱਢਣਾ ਸੌਖਾ ਹੋ ਜਾਂਦਾ। ਸੋ ਆਓ ਮਿਲਦੇ ਹਾਂ ਬਾਈ ਨੂੰ। ਦੋਸਤੋ, ਸ਼ੁਰੂਆਤ ਕਰਾਂਗੇ ਪਰਲੇ ਪਾਸੇ ਤੋਂ, ਲਾਸਟ ਉੱਤੇ ਇੱਕ ਸੂਈ ਸਵਾਈ ਵਹਿੜ ਦਿਖਾਊਂਗਾ ਤੁਹਾਨੂੰ, ਬੱਚਾ ਵੱਛੀ ਆ ਉਹਦੇ ਨਾਲ ਤੇ ਤਾਜੀ ਸੂ ਕੇ ਹਟੀ ਹੈ। ਸ਼ੁਰੂਆਤ ਇਧਰੋਂ ਕਰ ਲੈਂਦੇ ਆ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਕਿੰਨੇ ਨਗ ਮੌਜੂਦ
ਟੋਟਲ ਬਾਈ ਆਪਣੇ ਕੋਲੇ ਸਤਾਈ ਕੁ ਜਾਨਵਰ ਆ ਸਾਰੇ।
ਆ? ਕੁਛ ਅੰਦਰ ਖੜੇ ਆ?
ਹਾਂ, ਕੁਛ ਅੰਦਰ ਖੜੀਆਂ ਨੇ ਬੈੜਾਂ ਬਾਈ, ਬਾਹਰ ਜਗ੍ਹਾ ਤੋਂ ਘੱਟ ਸੀ ਨਾ।
ਠੀਕ ਹੈ।
ਬਾਕੀ ਗੱਲ ਬਾਈ ਇਹ ਆ, ਹਰੇਕ ਵੀਡੀਓ 'ਚ ਆਪਾਂ ਕਹਿੰਦੇ ਆ ਬਾਈ ਤਸੱਲੀ ਕਰਨਾ ਤੁਹਾਡਾ ਫਰਜ਼ ਆ।
ਹੂੰ
ਆਪਣੇ ਕਿੱਲੇ ਦੇ ਉੱਤੇ ਤਸੱਲੀ ਕਰੋ, ਸੂਈ ਗਾਂ, ਗੱਭਣ ਗਾਂ। ਬਾਕੀ ਕੋਈ ਵੀ ਗਾਂ ਸਾਡੇ ਕੋਲ ਸੂੰਦੀ ਆ ਬਾਈ, ਉਹਦੀ ਵੀਡੀਓ ਬਕਾਇਦਾ ਹੁੰਦੀ ਆ ਜੇਰ ਪੈਂਦੀ ਦੀ ਪ੍ਰੋਪਰ, ਵੀ ਜੋ ਅੱਧ ਵਿਚਾਲਾ ਜੇਰ ਦਾ ਹੋ ਜਾਂਦਾ ਉਦੋਂ ਵੀਡੀਓ ਸਟਾਰਟ ਕਰਕੇ ਬਣਾਈ ਹੁੰਦੀ ਆ।
ਠੀਕ ਹੈ। ਹੂੰ
ਕਿਉਂਕਿ ਕਈ ਵਾਰ ਬਾਈ ਵਿੱਚ ਗਾਵਾਂ ਖੜੀਆਂ ਜੇਰ ਸੁੱਟਦੀਆਂ, ਕਈ ਵਾਰ ਮਾੜਾ ਮੋਟਾ ਲੜ ਟੁੱਟ ਜਾਂਦਾ, ਫਿਰ ਵੀਰ ਕਹਿੰਦੇ ਨੇ ਗੰਦ ਕੱਢਦੇ ਆ ਕਿਵੇਂ ਆ।
ਹੂੰ ਠੀਕ ਹੈ।
ਕਿਉਂਕਿ ਵੀਡੀਓ ਹਰੇਕ ਜਾਨਵਰ ਦੀ ਆ ਬਾਈ, ਗੱਬਣ ਦੀ ਵੀ, ਕਿਉਂਕਿ ਗੱਬਣਾਂ ਦੀ ਹੁਣ ਤਕਰੀਬਨ ਸਾਰੀਆਂ ਦੀ ਵੀਡੀਓ ਵਿੱਚ ਆਈ ਜਾਣੀ ਆ ਬਾਈ।
ਠੀਕ ਹੈ।
ਬਾਕੀ ਸੂਈ ਲੈਣੀ ਆ ਬਾਈ, ਚਾਹੇ ਦੋ ਟਾਈਮ, ਹੁਣ ਆਪਣੇ ਕੋਲੋਂ ਦੋ ਤਿੰਨ ਵਹਿੜਾਂ ਭਰਾ ਲੈ ਕੇ ਗਏ ਨੇ, ਦੋ ਟਾਈਮ ਚਵਾ ਕੇ ਤੀਹ ਤੀਹ ਕਿਲੋ ਦੁੱਧ ਦਿੱਤਾਗਾ, ਅਠਾਈ ਤੋਂ ਤੀਹ ਤੀਹ ਕਿਲੋ ਦੁੱਧ।
ਹੂੰ ਠੀਕ ਹੈ। ਠੀਕ ਹੈ।
ਪਰ ਆਪਣੇ ਪੱਚੀ ਛੱਬੀ ਦੱਸੇ, ਪਰ ਤੀਹ ਤੀਹ ਕਿਲੋ ਦੁੱਧ ਜਮਾ ਚਵਾ ਕੇ ਦਿੱਤੀਆਂ ਨੇ। ਵੀ ਤਸੱਲੀ ਕਰਨਾ ਬਾਈ ਤੁਹਾਡਾ ਫਰਜ਼ ਆ, ਕਿਉਂਕਿ ਆਪਾਂ ਹਫਤੇ ਦੇ ਹਫਤੇ ਤੀਹ ਚਾਲੀ ਜਾਨਵਰ ਬਾਈ ਸੇਲ ਕਰਨੇ ਹੁੰਦੇ ਨੇ।
ਠੀਕ ਹੈ। ਹੂੰ
ਇਹਨਾਂ ਦੇ ਵਿੱਚੋਂ ਇਹ ਤਾਂ ਕਿਸੇ ਦੇ ਮੋਹਰ ਲੱਗੀ ਨਹੀਂ ਹੋਈ ਵੀ ਕਈ ਨਹੀਂ ਪਤਾ ਕਿਹੜੇ ਨੂੰ ਕੀ ਹੋ ਜੇ ਬਾਈ।
ਸਹੀ ਹੈ।
ਹਾਂਜੀ,
ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਬਾਈ।
ਇਹ ਬਾਈ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਭਰਾ ਨੇ ਆਪਾਂ ਨੂੰ ਦੱਸੀ ਆ, ਤੇ ਨਾਰਮਲ ਸੀਮਨ ਰਮਾਡਾ ਦੇ ਇਹਦੇ ਲੱਗਿਆ ਹੋਇਆ ਬਾਈ, ਪਲੇਨ ਸੀਮਨ ਤੋਂ ਗੱਭਣ ਅੱਗੇ ਇਹ।
ਹੂੰ ਹੂੰ
ਤੇ ਪਹਿਲਣ ਦਾ ਚੌਵੀ ਕਿਲੋ ਦੁੱਧ ਦਾ ਰਿਕਾਰਡ ਆ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ। ਰੇਟ ਬਾਈ ਇਹਦਾ ਵਾਜਬ ਰੱਖਿਆ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਤੋਰ ਦੇ।
ਤੋਰ ਦੇ ਬਾਈ। ਦੋਸਤੋ, ਸੋਹਣੇ ਢਾਂਚੇ ਦੀ ਹੈ, ਨਰੋਆ ਥਣ ਇਹਦੇ ਲੱਗਾ, ਸੋਹਣਾ ਥਣ ਹੈ ਬਾਈ, ਤੋਰੂਗਾ।
ਬਾਕੀ ਬਾਈ ਇਹਦੇ ਬਰੀਕ ਨਾੜਾਂ ਇੰਨੀਆਂ ਨੇ, ਜਿੱਦਣ ਜਮਾ ਤਿਆਰੀ ਤੇ ਵਹਿੜ ਹੋਈ ਇਹ, ਨਸਾਂ ਇਹਦੇ ਅੱਡਰ ਤੇ ਇਦਾਂ ਦੀਆਂ ਨੇ ਵੀ ਬਹੁਤ ਸੋਹਣੀ ਤਿਆਰ ਹੋਣਾ ਬਾਈ।
ਹੂੰ ਹੂੰ ਠੀਕ ਹੈ।
ਆਪਾਂ ਜ਼ਿਆਦਾ ਨਹੀਂ ਕਹਿੰਦੇ ਬਾਈ ਭਰਾਵਾਂ ਵੀ ਤੀਹ ਦਿਓ ਪੈਂਤੀ ਦਿਓ ਬਾਈ, ਪੱਚੀ ਕਿਲੋ ਦੁੱਧ ਇਹਨੇ ਬਾਈ ਖਰਾ ਦੇ ਦੇਣਾ, ਕਿਉਂਕਿ ਥੋੜਾ ਥੱਲੇ ਪੋਲਾ ਥਾਂ, ਖੁਬ ਖੁਬ ਤੁਰਦੀਆਂ ਨੇ ਉਰੇ।
ਸਹੀ ਹੈ। ਸਹੀ ਹੈ। ਦੋਸਤੋ, ਇਹ ਰੋਟਾਵੇਟਰ ਮਾਰਿਆ ਬਾਈ ਨੇ ਹੁਣੇ, ਥਾਂ ਪੋਲਾ ਕੀਤਾ ਗਾਵਾਂ ਥੱਲੇ। ਹਵਾਨਾ ਸੋਹਣਾ ਰੱਖੂਗੀ, ਫਿਟਿੰਗ ਵਾਲਾ ਹੋਊਗਾ ਜਦੋਂ ਤਿਆਰੀ ਚ ਹੋਈ।
ਬਹੁਤ ਭਰਾਵਾਂ ਦੇ ਬਾਈ ਫੋਨ ਆ ਰਹੇ, ਕਿਉਂਕਿ ਅੱਗੇ ਤਕਰੀਬਨ ਆਪਾਂ ਡੇਢ ਲੱਖ ਤੱਕ ਦੀ ਰੇਂਜ ਦੀਆਂ ਗਾਵਾਂ ਆਪਾਂ ਦਿਖਾਉਣੇ ਹੁੰਦੇ ਆ।
ਹੂੰ
ਐਤਕੀ ਵੱਡੇ ਰੇਟ ਦੀਆਂ ਵੀ ਵਹਿੜਾਂ ਨੇ, ਕਿਉਂਕਿ ਬਹੁਤ ਭਰਾਵਾਂ ਦੇ ਫੋਨ ਆਉਂਦੇ ਵੀ ਯਾਰ ਚੰਗੀਆਂ ਵਹਿੜਾਂ ਲੈਣੀਆਂ ਨੇ, ਤਾਂ ਉਦਾਂ ਦੀਆਂ ਵਹਿੜਾਂ ਵੀ ਅੱਜ ਸਾਰੀਆਂ ਦਿਖਾ ਦਾਂਗੇ ਆਪਾਂ।
ਹੂੰ ਠੀਕ ਹੈ।
ਅੱਗੇ ਬਾਈ ਇਹ ਵੱਛੀ ਆ ਗਈ ਛੇ ਦੰਦ, ਪਹਿਲਾਂ ਨੇ ਤੀਹ ਕਿਲੋ ਦੁੱਧ ਦਿੱਤਾ ਬਾਈ, ਦੂਜਾ ਸੂਆ ਕਰਮ ਵਾਲੀ ਸੂੰਦੀ ਆ।
ਹੂੰ
ਆਪਾਂ ਆਪਾਂ ਇਹ ਨਹੀਂ ਕਹਿੰਦੇ ਬਾਈ ਤੀਹ ਤੋਂ ਪੈਂਤੀ, ਆਪਾਂ ਕਹਿੰਦੇ ਪੱਚੀ ਪਲੱਸ ਨਾਰਮਲ ਦੁੱਧ ਬਾਈ ਇਹਨੇ ਦੇ ਦੇਣਾ।
ਠੀਕ ਹੈ। ਰੇਟ ਕੀ ਰਹਿਣਾ ਤੇ ਕਿੰਨਾ ਟਾਈਮ ਲੱਗੂ?
ਰੇਟ ਬਾਈ ਇਹਦਾ ਵਾਜਬ ਰੱਖਿਆ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਬਾਈ।
ਠੀਕ ਹੈ। ਦਿਨ ਹਜੇ ਕਿੰਨੇ ਲੈ ਸਕਦੀ ਹੈ?
ਦਸ ਦਿਨ ਲੈ ਜੂ ਬਈ, ਵੱਡੇ ਢਾਂਚੇ ਦੀ ਵੱਛੀ ਆ ਬਾਈ, ਚਾਹੇ ਇਹਦਾ ਆਪਾਂ ਇੱਕ ਪੈਂਹਠ ਵੀ ਮੁੱਲ ਕਰ ਦਈਏ ਤਾਂ ਵੀ ਇਹ ਖਪਾਉਂਦੀ ਆ।
ਲਿਆ ਬਾਈ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੋਸਤੋ ਦੂਜਾ ਸੂਆ।
ਬੈੜਾਂ ਨੇ ਬਾਈ, ਜਿੰਨੀਆਂ ਵੀ ਦਿਖਾਵਾਂਗੇ ਟੌਪ ਦੀਆਂ ਬੈੜਾਂ ਨੇ, ਗਾਵਾਂ 'ਚ ਆਪਣੇ ਕੋਲੇ ਕੋਈ ਜਾਨਵਰ ਨਹੀਂ ਹੈਗਾ।
ਤਿੰਨ ਨੰਬਰ ਤੇ ਪ੍ਰਦੀਪ।
ਅੱਗੇ ਜਿਹੜੀ ਤਿੰਨ ਨੰਬਰ ਦਾ ਬਾਈ, ਇਹ ਥੋੜੀ ਸਵੈਲਿੰਗ ਪਾਈ ਬੈਠੀ ਇੱਧਰਲੀ ਸਾਈਡ ਤੇ, ਬੈਠੀ ਉੱਠੀ ਆ ਹੁਣ।
ਹੂੰ ਹੂੰ
ਤੇ ਇਹ ਵੱਛੀ ਬਾਈ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ, ਪਹਿਲਾਂ ਨੇ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਬਾਈ, ਹਫਤਾ ਲੈ ਜੂ ਬਾਈ।
ਦਿਨ ਕਿੰਨੇ ਲੈ ਸਕਦੀ ਹੈ? ਠੀਕ ਹੈ।
ਤੇ ਸਵੈਲਿੰਗ ਪਾਉਣੀ ਬਾਈ ਚਾਲੂ, ਇੱਧਰ ਥੋੜੀ ਸਵੈਲਿੰਗ ਪਾਈ ਫਿਰਦੀ ਆ ਹੁਣ।
ਠੀਕ ਹੈ, ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੱਸੋ।
ਬਹੁਤ ਸੋਹਣੀ ਤਿਆਰ ਹੋਣਾ ਬਾਈ, ਕਿਸੇ ਵੀ ਭਰਾ ਨੇ ਮੰਨ ਘਰੇ ਚੋਣ ਨੂੰ ਵਹਿੜ ਲੈਣੀ ਆ, ਅੱਗੇ ਬੱਚੇ ਵੀ ਬਹੁਤ ਸੋਹਣੇ ਦੂ।
ਹੂੰ
ਬਾਕੀ ਰੇਟ ਬਾਈ ਜਮਾਂ ਇਹਦਾ ਵਾਜਬ ਰੇਟ ਆ, ਬਣ ਕੇ ਵਧੀਆ ਕੇਅਰ ਵਾਲੇ ਕੋਲੇ, ਬਾਕੀ ਭਰਾ ਕੋਲੇ ਤੀਹ ਕਿਲੋ ਦੁੱਧ ਵੀ ਵੱਛੀ ਦੇ ਦੂ ਬਾਈ। ਬੜੇ ਸੋਹਣੇ ਢਾਂਚੇ ਦੀ ਵਹਿੜ ਆ ਬਾਈ।
ਹਾਂ, ਇਦੋਂ ਅੱਗੇ ਜਿਹੜੀ ਗਾਂ?
ਜਿਹੜੀ ਅੱਗੇ ਵਹਿੜ ਆ ਬਾਈ, ਇਹਦਾ ਆਪਾਂ ਤਾਂ ਇਹ ਕਹਿ ਕੇ ਦੇਵਾਂਗੇ ਬਾਈ ਪੱਚੀ ਤੋਂ ਤੀਹ ਕਿਲੋ ਦੁੱਧ ਮੰਨ ਕੇ ਲੈ ਲੈ, ਪਰ ਚੌਂਤੀ ਤੋਂ ਪੈਂਤੀ ਕਿਲੋ ਦੁੱਧ ਦੱਸਿਆ ਭਰਾ ਨੇ। ਫਾਰਮ ਦੇ ਵਿੱਚ ਹੀ ਬਾਈ ਪਰਚੇਜ ਕੀਤੀ ਆ। ਤੇ ਲੇਵਾ ਬੜਾ ਸੋਹਣਾ ਬਣਾਉਣਾ, ਉਨੀ ਅੱਗੇ ਉਨੀ ਪਿੱਛੇ ਲੇਵਾ ਬਣਾਊ ਬਾਈ, ਚੌੜੇ ਚੌੜਾ ਅੱਡਰ ਬਣਾਊ ਬਾਈ ਜਿੰਨਾ ਅੱਗੋਂ ਪਿੱਛੋਂ ਬਣਾਊਗੀ ਇਹ। ਤੇ ਰੇਟ ਬਾਈ ਇਹਦਾ ਸਵਾ ਲੱਖ ਰੁਪਈਆ।
ਠੀਕ ਹੈ, ਮੋੜ ਲਈ ਬਾਈ।
ਬਾਕੀ ਇਹ ਆ ਬਾਈ, ਬਹੁਤ ਪਿਛਲੀ ਵੀਡੀਓ ਵੀ ਆਪਾਂ ਦੇਖ ਜਿੰਨੀਆਂ ਗਾਵਾਂ ਸਾਰੀਆਂ ਸੇਲ ਕਰਤੀਆਂ ਸੀ।
ਹੂੰ
ਬਾਕੀ ਬਾਈ ਜਦੋਂ ਕੋਲੇ ਕੋਈ ਵੀ ਭਰਾ ਆਉਂਦਾ ਸੌਦਾ ਬਣ ਜਾਂਦਾ, ਜਿਹੜੇ ਭਰਾ ਨੇ ਲੈਣੇ ਹੁਣ ਇਹਦੇ ਵੀ ਬਾਈ ਅੱਡਰ ਤੇ ਨਾੜਾਂ ਹੀ ਨਾੜਾਂ ਨੇ ਕਰਮ ਵਾਲੀ ਦੇ ਬਾਈ।
ਸਹੀ ਹੈ।
ਬਾਕੀ ਤਿਆਰੀ ਤੇ ਗਾਂ ਬਾਈ ਇਹ ਇੱਕ ਪੈਂਤੀ ਚਾਲੀ ਦੀ ਖੁੱਲੀ ਵਿਕਣ ਦੀ।
ਇਦੋਂ ਅੱਗੇ?
ਅੱਗੇ ਬਾਈ ਜਿਹੜੀ ਇਹ ਵੱਛੀ ਆ, ਇਹਦਾ ਪੈਂਤੀ ਛੱਤੀ ਕਿਲੋ ਦੁੱਧ ਦੱਸਿਆ ਭਰਾ ਨੇ ਆਪਾਂ ਨੂੰ, ਫਾਰਮ 'ਚ ਹੀ ਇਹ, ਕਿਉਂਕਿ ਬਾਈ ਇਦਾਂ ਦੇ ਜਾਨਵਰ ਫਾਰਮ 'ਚ ਹੀ ਲੱਭਦੇ ਨੇ, ਲੋਕਲ ਤਾਂ ਮਿਲਦੀ ਕੋਈ ਨਹੀਂ।
ਹੂੰ ਠੀਕ ਹੈ ਪ੍ਰਦੀਪ, ਇਹਦਾ
ਰੇਟ ਬਾਈ ਇਹਦਾ ਆਪਾਂ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਬਾਈ ਵੱਛੀ ਦੇ ਦਾਂਗੇ।
ਠੀਕ ਹੈ, ਕਿੰਨਾ ਟਾਈਮ ਹੈ ਚਲੋ?
ਛੇ ਦੰਦ ਆ ਬਾਈ, ਇੱਕ ਹਫਤਾ ਜਮਾ ਕਨਫਰਮ ਬਾਕੀ ਆ। ਆਪਾਂ ਇਹ ਨਹੀਂ ਕਹਿੰਦੇ ਵੀ ਪੰਤਾਲੀ ਮੰਨ ਕੇ ਲੈ ਲਓ, ਪੈਂਤੀ ਕਿਲੋ ਦੁੱਧ ਬਾਈ ਇਹਨੇ ਖਰਾ ਦੇ ਦੇਣਾ।
ਠੀਕ ਹੈ,
ਬਰੀਡ ਤਾਂ ਆਪਣੇ ਸਾਹਮਣੇ ਆ, ਵੀਡੀਓ ਦਾ ਬਾਈ ਇੱਕ ਇਨਫੋਰਮੇਸ਼ਨ ਆ, ਪਰ ਜਿਹੜੇ ਭਰਾ ਨੇ ਲੈਣੀ ਹੈ ਜਦੋਂ ਆਉਂਦਾ ਸਾਹਮਣੇ ਜਾਨਵਰ ਖੜਾ ਉਦੋਂ ਬਾਈ ਵੱਖਰੀ ਚੀਜ਼ ਹੁੰਦੀ ਆ।
ਸਹੀ ਗੱਲ। ਸੋ ਦੋਸਤੋ ਕੋਲ ਵੇਖਿਆ ਕਰੋ ਆ ਕੇ।
ਹੁਣ ਇਹਦਾ ਢਾਂਚਾ ਦੇਖ ਲਓ ਬਾਈ ਕਿੱਦਾਂ ਦਾ।
ਹੂੰ ਇਦੋਂ ਅੱਗੇ ਪ੍ਰਦੀਪ?
ਅੱਗੇ ਜਿਹੜੀ ਵੱਛੀ ਆ ਬਾਈ, ਪਿਛਲੇ ਸਾਲ ਆਪਣੇ ਕੋਲੋਂ ਗਈ ਹੋਈ ਆ ਇਹ, ਮੌਲਵੀ ਵਾਲੇ ਪਿੰਡ ਪਾਤੜਾਂ ਕੋਲੇ।
ਹੂੰ
ਇਹਨੇ ਬਾਈ ਚੌਂਤੀ ਪੈਂਤੀ ਕਿਲੋ ਦੁੱਧ ਪਹਿਲਣ ਵੱਛੀ ਨੇ ਦਿੱਤਾ ਬਾਈ।
ਹਜੇ ਕਿੰਨਾ ਟਾਈਮ ਰਹਿ?
ਹਲੇ ਬਾਈ ਇਹਦਾ ਜਮਾ ਕਨਫਰਮ ਟਾਈਮ ਬਾਈ ਇੱਕ ਮਹੀਨਾ ਪੰਜ ਦਿਨ ਬਾਕੀ ਆ।
ਹੂੰ
ਪਰ ਦੇਖੋ ਵੀ ਇਹ ਦੇਖਣ ਨੂੰ ਹੁਣ ਅੱਡਰ ਇਹਨੇ ਬਣਾਉਣਾ ਚਾਲੂ ਕਰਤਾ, ਆਪਾਂ ਕਹਦੀਏ ਪੰਦਰਾਂ ਦਿਨ ਰਹਿੰਦੇ ਨੇ। ਜੇ ਤਾਂ ਤਿਆਰ ਵਧੀਆ ਹੁਣ ਵੀ ਬਾਈ ਆਪਣੀ ਕੀਮਤ ਦੇ ਹਿਸਾਬ ਨਾਲ ਸੇਲ ਹੁੰਦੀ ਆ ਤਾਂ ਆਪਾਂ ਕਰ ਦਾਂਗੇ, ਤੇ ਨਹੀਂ ਬਾਈ ਤਿਆਰ ਕਰਕੇ ਹੋਊਗੀ ਸੇਲ ਫਿਰ।
ਹੂੰ ਰੇਟ ਕੀ ਰੱਖਦੇ ਹੋ?
ਅੱਜ ਵਾਲਾ ਰੇਟ ਬਾਈ ਇਹਦਾ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਬਾਈ ਲੈਣ ਦੇਣ ਰੇਟ ਆ।
ਠੀਕ ਹੈ,
ਬਹੁਤ ਵੱਡੇ ਢਾਂਚੇ ਦੀ ਵੱਛੀ ਆ ਬਾਈ। ਵਿੱਚ ਭਰਾ ਕਹਿੰਦੇ ਨੇ ਵੀ ਆਪਾਂ ਆਪਣੇ ਹੱਥੀਂ ਤਿਆਰ ਕਰਨੀ ਆ ਨਾ ਬਾਈ, ਉਹ ਚੀਜ਼ ਆ ਬਾਈ ਇਹ।
ਹੂੰ
ਅੱਗੇ ਵੀ ਬੈੜ ਬਾਈ ਇਹ ਸੇਮ ਇੱਕੋ ਟਾਈਮ ਤੇ ਸੂਣੀਆਂ ਨੇ ਬਾਈ।
ਹੂੰ
ਤੇ ਇਹ ਬੈੜ ਵੀ ਬਾਈ ਆਪਾਂ ਇੱਕ ਲੱਖ ਪਚੱਤਰ ਹਜ਼ਾਰ ਦੀ ਦੇ ਦਾਂਗੇ। ਕਿਸੇ ਨੇ ਜੋੜਾ ਲੈਣਾ ਤਾਂ ਸੇਮ ਟਾਈਮ ਤੇ ਸੂਣੀਆਂ ਬਾਈ ਇਹ,
ਠੀਕ ਹੈ। ਸੋ ਦੋਸਤੋ ਇਹਦੇ ਵੀ ਪੈਂਤੀ ਦਿਨ ਹਜੇ ਰਹਿੰਦੇ ਆ।
ਕਿਉਂਕਿ ਬਾਈ ਜਾਨਵਰ ਜਾਨਵਰ ਦੀ ਰੇਟ ਆ ਬਾਈ, ਜਿੱਦਾਂ ਦਾ ਜਾਨਵਰ ਆਪਾਂ ਪਰਚੇਜ ਕਰਾਂਗੇ।
ਹੂੰ
ਅੱਜ ਕੱਲ੍ਹ ਇਹ ਤਾਂ ਹੈ ਨਹੀਂ ਵੀ ਕੋਈ ਚੀਜ਼ ਲੁਕਣ ਵਾਲੀ ਆ।
ਕੱਚਾ ਥਾਂ ਦੋਸਤੋ ਮਿਲਿਆ, ਰੋਟਾਵੇਟਰ ਵੱਜਿਆ ਹੋਇਆ ਤੇ ਰੇਡਾਂ ਪਾਉਂਦੀ ਹੈ ਕਰਮਾਂ ਵਾਲੀ। ਸੋ ਇਹ ਤੁਹਾਨੂੰ ਗੱਭਣ ਦਿਖਾਤੀ ਹੈ। ਇਸ ਤੋਂ ਅੱਗੇ ਕੁਛ ਪਰਲੇ ਪਾਸੇ ਵੀ ਗਾਵਾਂ ਹੈਗੀਆਂ।
ਇਹ ਵੱਛੀ ਬਾਈ ਸੂਈ ਹੋਈ ਆ, ਮਗਰ ਵੱਛੀ ਆ, ਤੀਸਰਾ ਦਿਨ ਸੂਈ ਨੂੰ ਆ।
ਹੂੰ।
ਤੇ ਬਾਈ ਜਿਹੜਾ ਭਰਾ ਨੇ ਆਪਾਂ ਨੂੰ ਰਿਕਾਰਡ ਦਿੱਤਾ, ਦੇਖੋ ਆਪਾਂ ਨੂੰ ਨਹੀਂ ਇਹਦੇ ਬਾਰੇ ਇਹ ਚੀਜ਼ ਦੀ ਨੌਲੇਜ। ਬਾਈ ਕਹਿੰਦਾ ਚਾਹੇ ਡੀਐਨਏ ਟੈਸਟ ਕਰਾ ਲਿਓ, ਸਪੈਕ ਦੇ ਸੀਮਨ ਦੀ ਦੱਸਿਆ ਭਰਾ ਨੇ ਆਪਾਂ ਨੂੰ।
ਠੀਕ ਹੈ।
ਪਰ ਜੋ ਫਾਰਮ ਦੀ ਵੀਡੀਓ ਆਪਣੇ ਕੋਲੇ ਬਕਾਇਦਾ ਗਈ, ਕਿਉਂਕਿ ਆਪਾਂ ਨੂੰ ਨਹੀਂ ਪਤਾ ਕਦੋਂ ਦਾ ਕਿਹੜਾ ਸੀਮਨ ਕਦੋਂ ਆਇਆ।
ਹੂੰ। ਹੂੰ।
ਤੇ ਦੁੱਧ ਬਾਈ ਇਹਨੇ ਵੱਛੀ ਨੇ ਤੀਹ ਤੋਂ ਪੈਂਤੀ ਕਿਲੋ ਖਰਾ ਦੇ ਦੇਣਾ।
ਹੂੰ।
ਤੇ ਮਗਰ ਇਹਦੇ ਵੱਛੀ ਆ ਬਾਈ, ਤੀਜਾ ਦਿਨ ਅੱਜ ਸੂਈ ਨੂੰ ਆ। ਹੁਣ ਇਸ ਟਾਈਮ ਮੌਕੇ ਤੇ ਚੌਵੀ ਤੋਂ ਪੱਚੀ ਕਿਲੋ ਬੋਲੀ ਜਮਾ ਹੁਣ ਤਿਆਰ ਆ ਬਾਈ ਤੀਜੇ ਦਿਨ।
ਰੇਟ ਇਹਦਾ?
ਰੇਟ ਬਾਈ ਇਹਦਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਆਪਾਂ ਵੱਛੀ ਦੇ ਦਾਂਗੇ।
ਠੀਕ।
ਢਾਂਚਾ ਦੇਖ ਲਓ ਬਾਈ, ਸਿੰਗਲ ਹੁਣ ਬਾਜ਼ਾਰ ਦੀ ਵੀਡੀਓ ਆ ਦੀ ਟਾਈਮ ਦੀ।
ਹੂੰ।
ਤੇ ਬਰੀਡ ਦੇਖ ਲਓ ਬਾਈ, ਬਰੀਡ ਟੌਪ ਕੁਆਲਿਟੀ ਆ। ਅੱਗੋਂ ਫੇਸ ਤੋਂ ਲਾ ਕੇ ਪਿੱਛੇ ਤੱਕ ਬਾਈ ਜਿੰਨੀ ਹੈਗੀ ਓਰੀਜਨਲ ਆ ਬਾਈ।
ਚੰਗਾ ਹਵਾਨਾ। ਹੂੰ।
ਥੋੜਾ ਰੱਸੇ ਕਰਕੇ ਐ ਕਰਦੇ ਪੁੱਤ, ਹੌਲੀ ਹੌਲੀ ਧੱਕਾ ਨਾ ਕਰ। ਲੈਣ ਦੀ ਵਹਿੜ ਆ ਬਾਈ, ਜਿਵੇਂ ਅੱਗੇ ਕਿਸੇ ਨੇ ਬੱਚੇ ਚੰਗੇ ਲੈਣੇ ਆ ਤੇ ਦੁੱਧ ਵੀ ਲੈਣਾ, ਇੱਕ ਨੰਬਰ ਜਾਨਵਰ ਆ ਬਾਈ।
ਹੂੰ।
ਰੇਟ ਦੀ ਬਾਈ ਇਹ ਗੱਲ ਹੁੰਦੀ ਆ, ਬਹੁਤ ਭਰਾ ਕਹਿੰਦੇ ਨੇ ਰੇਟ ਜ਼ਿਆਦਾ ਬਾਈ। ਰੇਟ ਜਿਹੜੇ ਭਰਾ ਫਾਰਮ ਵਾਲੇ ਨੇ, ਜਦੋਂ ਉਹਨਾਂ ਕੋਲੇ ਜਾ ਕੇ ਗੱਲਬਾਤ ਸੁਣਦੇ ਆ, ਉਦੋਂ ਉਹ ਦੱਸਦੇ ਨੇ ਬਾਈ, ਕਿਉਂਕਿ ਜਾਨਵਰ ਕੀਮਤ ਲਾ ਕੇ ਮਿਲਦਾ ਜਿਹੜਾ ਚੰਗਾ ਜਾਨਵਰ ਆ ਬਾਈ, ਫਾਰਮ ਦੇ ਵਿੱਚੋਂ ਵੀ ਤੇ ਅੱਗੋਂ ਵੀ।
ਹੂੰ। ਸਹੀ ਹੈ।
ਇਹ ਕਿਸੇ ਭਰਾ ਦੇ ਵੀ ਚਲੀ ਗਈ ਬਾਈ, ਦੁੱਧ ਜਮਾ ਖਰਾ ਇਹਨੇ ਪੈਂਤੀ ਕਿਲੋ ਦੁੱਧ ਦੇ ਦੇਣਾ। ਹੁਣ ਇਸ ਟਾਈਮ ਪੱਚੀ ਕਿਲੋ ਵੀ ਐਂ ਦੇਖ ਲਓ ਵੀ ਆਮ ਏਖੜ ਲਾ ਕੇ ਲੋਕਾਂ ਦੀ ਵੀਡੀਓ ਬਣਾਈ ਹੁੰਦੀ ਹੈ। ਇਹਦੇ ਅੱਡਰ ਦੀ ਕੁਆਲਿਟੀ ਜੇ ਆਪਾਂ ਦੇਖੀਏ ਬਾਈ, ਫਾੜੀਆਂ ਵਾਲਾ ਲੇਵਾ ਅੱਗੋਂ ਪਿੱਛੋਂ ਬਾਈ, ਦੇਖੋ ਸ਼ਾਨਦਾਰ ਲੇਵਾ ਜਮਾ ਐਨ, ਅੱਗੋਂ ਵੀ ਉਨਾ ਹੀ ਆ ਬਾਈ। ਅੱਗੇ ਜਿਹੜੀ ਵੱਛੀ ਆ ਗਈ ਬਾਈ, ਇਹਦੇ ਮਗਰ ਵੱਛੀ ਆ ਬਾਈ ਪੈਪਰ ਦੀ।
ਹਾਂ, ਇਹਦੇ ਨਾਲ ਹੂੰ।
ਇਹ ਵੀ ਫਾਰਮ ਚੋਂ ਲਈ ਆ। ਖੋਲ ਵੀਰੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਪ੍ਰਦੀਪ?
ਸੂਈ ਬਾਈ ਕੱਲ ਸੂਈ ਆ, ਵੱਛੀ ਇਹਦੇ ਮਗਰ ਆ, ਜੇਰ ਵਗੈਰਾ ਪ੍ਰੋਪਰ ਡਾਨਾ ਬਾਈ, ਵੀਡੀਓ ਆਪਣੇ ਕੋਲੇ ਆ।
ਹੂੰ।
ਤੇ ਦੁੱਧ ਭਰਾ ਨੇ ਜਿਹੜਾ ਪਹਿਲੇ ਸੂਏ ਦਾ ਦੱਸਿਆ ਵੀ ਬੱਤੀ ਤੋਂ ਪੈਂਤੀ ਕਿਲੋ ਦੁੱਧ ਪਹਿਲਣ ਵੱਛੀ ਦਾ ਦਿੱਤਾ ਹੈ ਬਾਈ, ਦੂਜਾ ਸੂਆ।
ਠੀਕ ਹੈ।
ਇਹ ਵੱਛੀ ਬਾਈ ਇਦਾਂ ਦੀ ਵੱਛੀ ਆ ਬਾਈ, ਪੇਟ ਪੂਟ ਵਾਲੇ ਸਾਈਜ਼ ਤੋਂ ਲਾ ਕੇ ਵੀ ਇਹਦੀ ਕੋਈ ਕੀਮਤ ਨਹੀਂ।
ਹੂੰ।
ਜੇ ਸਹੀ ਮਾਇਨੇ 'ਚ ਦੇਖੀਏ ਇਦਾਂ ਦੀ ਵੱਛੀ ਦਾ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਵੀ ਡਿਮਾਂਡ ਹੁੰਦੀ ਆ, ਪਰ ਇਹ ਵੱਛੀ ਬਾਈ ਆਪਾਂ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਦੇਵਾਂਗੇ।
ਠੀਕ ਹੈ।
ਮੁੱਲ ਕਿੰਨਾ ਮਰਜ਼ੀ ਕਰਾ ਲਓ। ਇਦਾਂ ਦੀ ਵੱਛੀ ਆ ਬਾਈ, ਪੇਟ ਦੇ ਸਾਈਜ਼ ਤੋਂ ਲਾ ਕੇ ਅੱਡਰ ਕੁਆਲਿਟੀ ਤੋਂ ਲਾ ਕੇ ਵੀ ਕਿਸੇ ਪਾਸੇ ਬਾਈ ਹੱਥ ਧਰਾ ਤਾਂ ਹੈ ਹੀ ਨਹੀਂਗਾ।
ਬਹੁਤ ਸੋਹਣੀ ਹੈ ਦੋਸਤੋ ਵੈੜ, ਵਾਕਈ ਕੋਲ ਆ ਕੇ ਦੇਖੋਗੇ ਅਲੱਗ ਹੀ ਦਿਸਦੀ ਹੈ ਸਾਰਾ।
ਕਹਿਣ ਦੀ ਗੱਲ ਬਾਈ ਕੁਝ ਹੋਰ ਹੁੰਦੀ ਆ, ਕੋਈ ਵੀ ਭਰਾ ਇਹਦੇ ਕੋਲੇ ਆਉਂਦਾ ਨਾ ਬਾਈ, ਫੇਰ ਪਤਾ ਲੱਗਦਾ ਵੀ ਜਾਨਵਰ ਇਹ ਕਿੱਦਾਂ ਦਾ। ਇੱਥੋਂ ਦੇਖ ਲਓ ਵੀ ਕਿੱਦਾਂ ਦੀ ਇਹਦੀ ਹਾਈਟ ਆ ਤੇ ਲੇਵੇ ਦੀ ਕੁਆਲਿਟੀ ਦਾ ਬਾਈ ਇਹਦਾ ਕੋਈ ਮੁੱਲ ਹੀ ਨਹੀਂ।
ਹੂੰ।
ਜਿਹੜੇ ਵੀ ਭਰਾ ਬਰੀਡ ਤੇ ਕੰਮ ਕਰਦੇ ਨੇ ਉਹਨੂੰ ਪਤਾ ਬਾਈ। ਫੇਸ ਕੁਆਲਿਟੀ ਦੇਖ ਲਓ ਬਾਈ ਇਹਦੀ ਕਿੱਦਾਂ ਦੀ ਆ।
ਸੋਹਣੀ ਵੈੜ।
ਜਿਹੜੇ ਭਰਾ ਤੋਂ ਲਈ ਆ ਬਾਈ, ਉਹਨੇ ਇੱਕੋ ਹੀ ਗੱਲ ਕਹੀ ਸੀ, ਕਹਿੰਦਾ ਬਾਈ ਜਿਹਨੂੰ ਮਰਜ਼ੀ ਦੇ ਦੀ ਵੀ ਲਾਂਭਾ ਨਹੀਂ ਆਊਗਾ।
ਹੂੰ।
ਉਹ ਚੀਜ਼ ਆ ਬਾਈ। ਆ ਪੇਟ ਦਾ ਸਾਈਜ਼ ਸੂਈ ਦੇਖ ਕਿੱਡਾ ਗਾ।
ਠੀਕ ਹੈ। ਇਹ ਤੋਂ ਅੱਗੇ
ਅੱਗੇ ਜਿਹੜੀ ਵੱਛੀ ਆ ਬਾਈ, ਖੋਲ ਪੁੱਤ। ਇਹ ਵੱਛੀ ਬਾਈ ਆਪਾਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ।
ਕਿੰਨਾ
ਪਹਿਲਣ ਦਾ ਭਰਾ ਨੇ ਦੁੱਧ ਦੱਸਿਆ ਬਾਈ ਤੀਹ ਤੋਂ ਬੱਤੀ ਕਿਲੋ ਇਹਦਾ।
ਕਿੰਨੇ ਦਿਨ ਲੈ ਜੂ ਹਜੇ?
ਇਹ ਬਾਈ ਦਸ ਦਿਨ ਨਾਰਮਲ ਹੈ। ਬਾਕੀ ਬਾਈ ਜਿੰਨੀਆਂ ਵਹਿੜਾਂ ਨੇ ਸਾਰੀਆਂ ਟੌਪ ਲੈਵਲ ਦੀਆਂ ਨੇ, ਇਹ ਫਾਰਮਰ ਵਹਿੜਾਂ ਨੇ ਬਾਈ ਜਿੰਨੀਆਂ ਹੈਗੀਆਂ ਨੇ। ਲੇਵੇ ਦੀ ਕੁਆਲਿਟੀ ਸਾਰੀਆਂ ਫਿੱਟ ਅੱਡਰ ਦੀਆਂ ਨੇ।
ਕਮਾਲ ਆ ਇੱਥੋਂ।
ਬਹੁਤ ਬੋਡੀ ਵੇਟ ਆ ਬਾਈ ਇਹ ਵੱਛੀ ਦੇ ਵਿੱਚ ਵੀ, ਹਲੇ ਗੂੰਦ ਗੂੰਦ ਹੀ ਆਉਂਦੀ ਆ ਬਾਈ।
ਫੁੱਲ।
ਪ੍ਰਿੰਟਡ ਵਹਿੜਾਂ ਨੇ ਬਾਈ ਸਾਰੀਆਂ ਇਹ। ਮਾਰਨਾ ਮਾਰਨਾ, ਆਉਣ ਦੇ ਆਉਣ ਦੇ ਆਉਣ ਦੇ। ਫੁੱਲ ਪ੍ਰਿੰਟਡ ਵਹਿੜਾਂ ਨੇ ਬਾਈ। ਹੁਣ ਇਹਦੇ ਵੀ ਅੱਡਰ ਦੀ ਜੇ ਗੱਲ ਕਰੀਏ ਵੀ ਬੜਾ ਸ਼ਾਨਦਾਰ ਅੱਡਰ ਆ ਬਾਈ, ਦੇਖ।
ਇਦੋਂ ਅੱਗੇ?
ਅੱਗੇ ਜਿਹੜੀ ਇਹ ਵੱਛੀ ਹੈ ਬਾਈ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਬਾਈ, ਮੁੱਲ ਕਿੰਨਾ ਮਰਜ਼ੀ ਕਰਾ ਲੇ। ਪਰ ਇਹ ਬਾਈ ਪਹਿਲਾਂ ਵੀ ਆਪਾਂ ਗੱਲ ਕਰੀ ਸੀ ਵੀ ਇਦਾਂ ਦੀਆਂ ਵੱਛੀਆਂ ਨੇ ਐਤਕੀ ਆਪਣੇ ਕੋਲੇ ਲਾਟ ਦੇ ਵਿੱਚ ਵੀ ਟੌਪ ਟੌਪ ਦੀਆਂ ਵੱਛੀਆਂ ਨੇ ਬਾਈ। ਹੁਣ ਇਹਦੇ ਬਰੀਡ ਦੀ ਗੱਲ ਕਰੀਏ ਬਾਈ, ਫੇਸ ਤੋਂ ਲਾ ਕੇ ਪਿੱਛੇ ਤੱਕ ਸਿਰਾ ਬਲੱਡ ਲਾਈਨ ਆ।
ਹੂੰ ਕਿੰਨਾ ਚਿਰ ਲਊਗੀ ਪੱਟੀ
ਬਾਈ? ਹਫਤਾ ਦਾ ਇਹਦਾ ਕਨਫਰਮ ਆ।
ਹੂੰ
ਇੱਕ ਜਮਾ ਲਾਸਟ ਤੇ ਵਹਿੜ ਆ ਸੂਈ ਹੋਈ, ਇਹ ਜੋੜਾ ਇੱਕੇ ਫਾਰਮ ਦਾ ਬਾਈ।
ਠੀਕ ਹੈ, ਕਮਾਲ ਆ ਬਾਈ।
ਹੁਣ ਇਹ ਵੀ ਵੱਛੀ ਬਾਈ ਚੰਗੇ ਵਧੀਆ ਦੁੱਧ ਦੇਣ ਵਾਲਾ ਜਾਨਵਰ ਆ ਬਾਈ। ਬਾਕੀ ਨਵੀਆਂ ਵੱਛੀਆਂ ਨੇ ਬਾਈ, ਜਿਹੜਾ ਵੀ ਭਰਾ ਕੋਈ ਇਕੱਠੀਆਂ ਲੈਣ ਵਾਲਾ ਵੀ ਹੋਇਆ, ਚਲੋ ਰੇਟ ਦੇ ਵਿੱਚ ਬਾਈ ਫਰਕ ਪੈ ਜਾਂਦਾ।
ਹੂੰ
ਜਿਵੇਂ ਕੋਈ ਭਰਾ ਨੇ ਨਵੇਂ ਫਾਰਮ ਬਣੇ ਨੇ, ਹਲੇ ਮਹੂਰਤ ਵੀ ਨਹੀਂ ਕਰੀ ਹੁੰਦੀ, ਦਸ ਦਸ ਵਹਿੜਾਂ ਇਕੱਠੀਆਂ ਲੈਣ ਵਾਲੀਆਂ ਨੇ, ਤਾਂ ਇਕੱਠੀਆਂ ਦਾ ਬਾਈ ਰੇਟ ਦਾ ਜਾਇਜ਼ ਕਰਕੇ ਦੇ ਦਾਂਗੇ।
ਠੀਕ ਹੈ, ਇਦੋਂ ਅੱਗੇ?
ਜਿਹੜੀ ਇਹ ਵਹਿੜ ਆ ਬਾਈ, ਇਹਦਾ ਪੈਂਤੀ ਛੱਤੀ ਕਿਲੋ ਤੋਂ ਦੱਸਿਆ ਬਾਈ, ਦੂਜਾ ਸੂਆ, ਛੇ ਦੰਦ ਹੀ ਇਹ ਆ।
ਹੂੰ ਠੀਕ ਹੈ।
ਇਹ ਵੱਛੀ ਬਾਈ ਦੋ ਪੰਜ ਦੀ ਦੇ ਦਾਂਗੇ। ਇਹ ਵੀ ਦੇਖ ਲਓ ਬਾਈ ਬਰੀਡ ਕੁਆਲਿਟੀ, ਇੱਕ ਤੋਂ ਇੱਕ ਨਮੂਨੇ ਹੀ ਕਹਿ ਸਕਦੇ ਆ ਬਾਈ। ਇਹਦੀ ਫੇਸ ਕੁਆਲਿਟੀ ਦੇਖ ਲਓ ਪਿੱਛੇ ਤੱਕ, ਇੱਕ ਨੰਬਰ ਵੱਛੀਆਂ ਨੇ ਬਾਈ। ਇਹਦੇ ਪੰਦਰਾਂ ਦਿਨ ਪਏ ਨੇ ਬਾਈ।
ਠੀਕ ਹੈ।
ਬਾਕੀ ਆ ਬਾਈ ਜਿਹੜਾ ਵੀ ਭਰਾ ਕਿਤੋਂ ਦੂਰੋਂ ਚੱਲ ਕੇ ਆਊਗਾ, ਇਹ ਨਹੀਂ ਹੈਗਾ ਉਹਦੀ ਮਿਹਨਤ ਪੱਲੇ ਪਊਗੀ ਵੀ, ਕਿਉਂਕਿ ਕਰੀਮ ਹੀ ਖੜੀ ਆ ਬਾਈ ਛਾਂਟ ਕੇ।
ਹੂੰ
ਜਿੱਦਾਂ ਦਾ ਵੀ ਜਾਨਵਰ ਖਰੀਦਣਾ ਭਰਾ ਨੇ, ਉਦਾਂ ਦੇ ਜਾਨਵਰ ਖੜਾ ਬਾਈ। ਪੈਸੇ ਬਾਈ ਜਾਨਵਰ ਤੇ ਲੱਗਣੇ ਨੇ, ਇਹ ਆਪਾਂ ਨੂੰ ਪਤਾ। ਹੁਣ ਇਹਦੇ ਦੇਖ ਲਓ ਅੱਡਰ ਦੀ ਕੁਆਲਿਟੀ ਪਿੱਛੋਂ ਲਾ ਲਓ ਕਿੱਦਾਂ ਦੀ ਆ। ਹਲੇ ਬਾਈ ਲੂਜ ਦੇਖ ਲਓ ਕਿੰਨਾ ਅੱਡਰ।
ਹੂੰ ਇਦੋਂ ਅੱਗੇ?
ਇਹ ਵੱਛੀ ਬਾਈ ਸੂਈ ਜਾਂਦੀ ਆ, ਘੰਟੇ ਖੰਡ ਚ ਸੂਪੂਗੀ। ਤੋਰ ਪੁੱਤ।
ਅੱਛਾ, ਹਜੇ ਗੱਭਣੀ ਹੈ ਇਹ?
ਹਾਂ ਬਾਈ, ਗੱਭਣੀ ਆ ਹਲੇ, ਸੂਈ ਜਾਂਦੀ ਆ, ਬਟ ਕਰੀ ਜਾਂਦੀ ਆ ਇਹ।
ਠੀਕ ਹੈ। ਹੂੰ
ਆਪਾਂ ਇਹ ਨਹੀਂ ਕਹਿੰਦੇ ਹੁਣ ਬਾਈ ਇਦਾਂ ਦੇ ਅੱਡਰ ਦੇ ਵਿੱਚ ਭਰਾ ਕੋਈ ਵੀ ਆ, ਮੰਨ ਲਾ ਅਗਲਾ ਕਹਿੰਦਾ ਪੰਜਾਹ ਕਿਲੋ ਦੇ ਪੰਤਾਲੀ, ਬਾਈ ਜੀ ਪੈਂਤੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ, ਇੰਨਾ ਦੁੱਧ ਇਹਨੇ ਬਾਈ ਜੈਨੂਅਨ ਦੇ ਦੇਣਾ।
ਕੀ ਰੇਟ ਰਹਿਣਾ ਇਹਦਾ ਪੱਟੀ?
ਰੇਟ ਬਾਈ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਆਪਾਂ ਵੈੜ ਬਾਈ ਇਹ ਅੱਜ ਦੇ ਦਾਂਗੇ।
ਇੱਕ ਪਝੱਤਰ ਦੀ ਦੋਸਤੋ ਸੂਣ ਲੱਗੀ ਹੈ ਹਜੇ।
ਪਰ ਅਸਲ ਚੀਜ਼ ਆ ਬਾਈ, ਇਹ ਨਹੀਂ ਹੈਗਾ ਵੀ ਜੇ ਆਪਾਂ ਕਹੀਏ ਵੀ ਇਦਾਂ ਅੱਜ ਦੇ ਕੀਮਤ ਦੇ ਹਿਸਾਬ ਨਾਲ ਬਾਈ ਇਹ ਵੱਛੀ ਦੋ ਲੱਖ ਰੁਪਏ ਦੀ ਵੀ ਸੇਲ ਹੋ ਸਕਦੀ ਆ, ਕਿਉਂਕਿ ਅੱਡਰ ਦੀ ਕੁਆਲਿਟੀ ਦੇਖ ਲਓ, ਘੋੜੀ ਵਰਗੀ ਵੱਛੀ ਆ। ਜਿਹੜਾ ਵੀ ਭਰਾ ਲਊਗਾ ਬਾਈ ਮੁੱਲ ਮੁੜੂ, ਬਹੁਤ ਸ਼ਾਨਦਾਰ ਆ। ਹਲੇ ਤਾਂ ਇੰਨੀ ਹੋਰ ਬਣ ਜਾਣਾ ਬਾਈ ਇਹਨੇ, ਕਿਉਂਕਿ ਕੁਆਲਿਟੀ ਬਾਈ ਜਿਹੜੀ ਬਰੀਡ ਆ ਬਾਈ ਉਹ ਕਾਹਨੂੰ ਉੱਗੀ ਰਹਿੰਦੀ ਆ ਦੇਖ।
ਸਹੀ ਹੈ। ਸੋ ਦੋਸਤੋ ਤਿਆਰੀ ਦੇਖੋ ਕਰਮ ਵਾਲੀ ਦੀ।
ਅੱਗੇ ਬੱਚੀ ਬਾਈ ਜੇਰ ਪੈ ਗਈ ਇਹਦੀ, ਵੱਛੀ ਇਹਨੇ ਦਿੱਤੀ ਆ।
ਹੂੰ
ਇਹ ਆਪਾਂ ਪਹਿਲਾਂ ਦਿਖਾਈ ਜਿਹੜੀ ਉਹ ਬੈੜ ਆ ਉਸੇ ਦੇ ਨਾਲ ਆ।
ਹੂੰ
ਇਹ ਦੋ ਪੰਜ ਦੀ ਦੇ ਦਾਂਗੇ ਬਾਈ।
ਠੀਕ ਹੈ।
ਪਹਿਲਣ ਦਾ ਦੁੱਧ ਮੰਨ ਕੇ ਤੀਹ ਪਲੱਸ ਦਿੱਤਾ ਹੋਇਆ, ਉਹਦੇ ਮਗਰ ਵੀ ਵੱਛੀ ਆ, ਤਕਰੀਬਨ ਵੱਛੀ ਨੇ ਜਿਹੜੀਆਂ ਗਾਵਾਂ ਸੂਈਆਂ ਬਾਈ, ਮੇਲ ਇੱਕ ਗਾਂ ਮਗਰ ਆ ਬਸ।
ਹੂੰ ਠੀਕ ਹੈ।
ਹੁਣ ਇਹ ਵੀ ਬੈੜ ਦਾ ਕੋਈ ਮੁੱਲ ਨਹੀਂ ਬਾਈ, ਜਿਹੜਾ ਵੀ ਭਰਾ ਆਊਗਾ ਮੰਨ ਕੇ ਇਕੱਠੀਆਂ ਇੱਕੋ ਜਿਹੀਆਂ ਬੈੜਾਂ। ਇਹਦੀ ਬਾਈ ਮੰਨ ਕੇ ਸੱਤ ਕਿਲੋ ਬੋਲੀ ਚੋਈ ਸੀ ਵੀ ਚਲੋ ਜੇਰ ਜੂਰ ਛੱਡ ਦੂਗੀ।
ਹੂੰ ਮੋੜ ਲਈ।
ਇਹ ਦੁਪਹਿਰੇ ਸੂਈ ਸੀ ਬਾਈ।
ਠੀਕ ਹੈ।
ਲੇਵੇ ਬਾਈ ਸਾਰੀਆਂ ਦੇ ਕੰਪੈਕਟ ਅੱਡਰ ਹੀ ਨੇ, ਬਾਕੀ ਬੈੜਾਂ ਨੇ ਬਾਈ ਸਾਰੀਆਂ।
ਹੂੰ
ਇਹਨਾਂ 'ਚ ਗਾਂ ਨਹੀਂ ਆਪਣੇ ਕੋਲੇ ਕੋਈ ਤੀਜਾ ਚੌਥਾ ਸੂਆ ਗਾਂ ਹੋਊਗੀ, ਸਾਰੀਆਂ ਹੀ ਬੈੜਾਂ ਨੇ।
ਠੀਕ ਹੈ। ਪ੍ਰਦੀਪ, ਜਿਹੜੀਆਂ ਅੰਦਰ ਖੜੀਆਂ ਉਹ ਕੀ ਭਾਅ ਤੋਂ?
ਉਹ ਬਾਈ ਕੱਚੀਆਂ ਵਿੱਚ ਬਾਈ ਨੱਬੇ ਪਚਾਨਵੇਂ ਦਾ ਰੇਟ ਵੀ ਆ, ਸੂਈਆਂ ਹੋਈਆਂ ਗਾਵਾਂ ਨੇ।
ਹੂੰ।
ਨੱਬੇ ਪਚਾਨਵੇਂ ਲੱਖ ਸਾਰੇ ਰੇਟ ਨੇ ਬਾਈ।
ਠੀਕ ਹੈ। ਸੋ ਦੋਸਤੋ, ਆ ਕੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਦਾ ਪਸ਼ੂ ਖਰੀਦਣਾ ਚਾਹੋ। ਅੱਜ ਦੀ ਵੀਡੀਓ ਦੇ ਵਿੱਚ ਬਾਹਰ ਖੜੀਆਂ ਸਾਰੀਆਂ ਦਿਖਾਤੀਆਂ, ਅੰਦਰ ਪੂਰਾ ਬਰਾਂਡਾ ਭਰਿਆ ਹੋਇਆ। ਜਦੋਂ ਆਉਂਗੇ ਤੁਹਾਨੂੰ ਕਾਫੀ ਸਾਰੀਆਂ ਗਾਵਾਂ ਅੰਦਰ ਵੀ ਖੜੀਆਂ ਦੇਖਣ ਨੂੰ ਮਿਲਣਗੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।